Hello friends, welcome back to my YouTube channel. So Hyderabad ਆਪਾਂ ਗਏ ਹੋਏ ਸੀਗੇ ਤੇ ਅੱਜ ਆਪਾਂ ਪਹੁੰਚੇ ਹਾਂ Golkonda Fort, ਜਿਹੜਾ ਕਿ ਪੁਰਾਣਾ ਤੇ ਇਤਿਹਾਸਿਕ ਫੋਰਟ ਹੈ, ਜਿੱਥੇ ਵੱਖ-ਵੱਖ ਸਮੇਂ ਦੇ ਵੱਖ-ਵੱਖ ਰਾਜੇ ਆ ਜਿਹੜੇ ਉਹ ਰਹਿੰਦੇ ਰਹੇ ਨੇ। ਉਹਨਾਂ ਦਾ ਮਹਿਲ ਸੀ ਇਹ, ਤੇ ਇਹ ਅੱਜ ਆਪਾਂ ਤੁਹਾਨੂੰ ਦਿਖਾਵਾਂਗੇ। ਪੂਰੀ ਵੀਡੀਓ ਦੇਖਿਓ, ਬਹੁਤ ਹੀ ਜ਼ਿਆਦਾ ਸੋਹਣਾ ਚੀਜ਼ ਬਣੀ ਹੋਈ ਹੈ। ਬਹੁਤ ਜ਼ਿਆਦਾ ਹਰ ਇੱਕ ਚੀਜ਼ ਅੱਜ ਤੱਕ ਅਵੇਲੇਬਲ ਹੈ ਜੋ ਰਾਜੇ ਮਹਾਰਾਜਿਆਂ ਦੇ ਟਾਈਮ ਦੇ ਵਿੱਚ ਹੁੰਦੀ ਸੀਗੀ। ਠੀਕ ਹੈ, ਤੁਹਾਨੂੰ ਸਾਰਾ ਕੁਝ ਵਿਖਾਵਾਂਗੇ ਆਪਾਂ। ਤੇ ਸਭ ਤੋਂ ਪਹਿਲਾਂ ਕਹਿੰਦੇ ਜੀ ਇੱਥੇ ਟਿਕਟ ਲੱਗਣੀ ਹੈ, ਟਿਕਟ ਹੈਗੀ ਹੈ ਪੱਚੀ ਰੁਪਏ, ਤੇ ਆਪਾਂ ਲੈ ਲੈਂਦੇ ਹਾਂ ਟਿਕਟ। ਆ ਇੱਧਰ ਇੱਥੇ ਟਿਕਟ ਕਾਊਂਟਰ ਹੈ, ਉਸ ਤੋਂ ਬਾਅਦ ਅੰਦਰ ਚੱਲਾਂਗੇ। ਆ ਜਾਓ ਫਿਰ ਸਾਰੇ।
ये गोलकुंडा फोर्ट का टिकट हो गया भाई। अब हम जा रहे हैं अंदर।
ਹਾਂਜੀ, ਟਿਕਟ ਲੈਣ ਤੋਂ ਬਾਅਦ ਆਪਾਂ ਅੰਦਰ ਐਂਟਰ ਕਰਦੇ ਹਾਂ। ਇਹ ਜਿਹੜਾ ਹੈਗਾ ਇੱਧਰੋਂ ਐਂਟਰੀ ਹੈਗੀ। ਬਹੁਤ ਹੀ ਸੋਹਣਾ ਦਰਵਾਜ਼ਾ ਬਣਿਆ ਹੋਇਆ ਪੁਰਾਣੇ ਸਮੇਂ ਦਾ, ਉਹ ਕਿੱਲਾਂ ਜੀਆਂ ਲਗਾ ਕੇ ਜਿਵੇਂ ਬਣਾਉਂਦੇ ਸੀਗੇ, ਘੈਂਟ। ਤੇ ਦੇਖ ਸਕਦੇ ਹੋ ਤੁਸੀਂ, ਸ਼ੁਰੂਆਤ ਤੋਂ ਹੀ ਜ਼ਬਰਦਸਤ ਵਿਊ ਆ। ਇੱਥੋਂ ਸ਼ੁਰੂ ਹੋਣ ਲੱਗਿਆ ਫੋਰਟ ਆਪਣਾ। ਇੱਥੋਂ ਦਾ ਇੱਕ ਇਤਿਹਾਸ ਹੈ ਜਿਹੜਾ ਤੁਹਾਨੂੰ ਵਾ ਮੁੜਦੇ ਟਾਈਮ ਦੱਸਾਂਗੇ। ਆਹ ਜਿਹੜੀ ਇੱਥੇ ਜਗ੍ਹਾ 'ਤੇ ਆਪਾਂ ਖੜ੍ਹੇ ਹਾਂ, ਇੱਥੋਂ ਜੋ ਵੀ ਹੈ, ਜੋ ਇਤਿਹਾਸ ਆ, ਉਹ ਆਪਾਂ ਤੁਹਾਨੂੰ ਦੱਸਾਂਗੇ, ਠੀਕ ਹੈ, ਪਰ ਦੱਸਾਂਗੇ ਮੁੜਦੇ ਹੋਏ। ਤੇ ਬਹੁਤ ਹੀ ਘੈਂਟ ਜ਼ਬਰਦਸਤ ਗੱਲ ਇਸ ਜਗ੍ਹਾ ਨਾਲ ਜੁੜੀ ਹੋਈ ਆ। ਜਿਹੜੇ ਪੁਰਾਣੇ ਸਮਿਆਂ ਦੇ ਵਿੱਚ ਹਮਲੇ ਹੁੰਦੇ ਸੀ, ਉਹਨਾਂ ਨੂੰ ਕਿਵੇਂ ਅਗਾਹ ਕੀਤਾ ਜਾਂਦਾ ਸੀ, ਉਹਦੇ ਬਾਰੇ ਤੁਹਾਨੂੰ ਦੱਸਾਂਗੇ। ਲਓ ਜੀ, ਸ਼ਾਮ ਦੇ ਵੱਜ ਚੁੱਕੇ ਨੇ ਸਾਢੇ ਪੰਜ ਤੇ ਸਾਢੇ ਛੇ ਵਜੇ ਤੱਕ ਆਪਾਂ ਇੱਥੇ ਘੁੰਮ ਸਕਦੇ ਹਾਂ। ਤੇ ਸੂਰਜ ਤੁਸੀਂ ਦੇਖਦੇ ਹੋ, ਦੇਖ ਸਕਦੇ ਹੋ, ਘਰ ਨੂੰ ਜਾਣ ਦੀ ਤਿਆਰੀ ਦੇ ਵਿੱਚ ਹੈ। ਤੇ ਇੱਧਰ ਇੱਕ ਕੰਟੀਨ ਬਣੀ ਹੋਈ ਹੈ ਗੋਲਕੁੰਡਾ ਫੋਰਟ ਦੇ ਵਿੱਚ, ਤੇ ਇੱਧਰੋਂ ਆਪਾਂ ਐਂਟਰ ਕਰਾਂਗੇ। ਇੱਥੇ ਜਿਹੜਾ ਮੇਨ ਐਗਜ਼ਿਟ ਇੱਥੇ ਹੈਗਾ, ਇੱਥੇ ਫੋਟੋਆਂ ਵਗੈਰਾ ਕੀਤੀਆਂ ਜਾਂਦੀਆਂ।
ਓਏ ਆ ਜਾਓ, ਇੱਧਰ ਚੱਲਦੇ ਆਂ, ਇੱਧਰ ਆ ਜਾਓ। ਆਈਂ ਚੱਲ ਜਾਂਦੇ ਕਿ ਇੱਧਰ ਦੀ? ਬਲੌਗ ਬਣਾ ਲਾ ਇੱਕ।
इधर नंदनी, इधर का भी कर देख के। वो लूर लूर इधर देख, इधर वो बैठी है, इधर आ। वो बैठी है उधर। आ जा और आ जा, आ जाओ, पहले ऊपर जाके आए। एक इधर भी है। ये लूरा लूरा।
महाराजा टाइप फीलिंग आ रही है आज तो। फिर दरबार हाल जाने का रास्ता है, दरबार हाल जा रहे हैं।
ओ लूर लूर चलो तो चलो दोनों।
आ जाओ गाइस ਵੀਰੇ, ਆਪਾਂ ਦਰਬਾਰ ਹਾਲ ਜਾ ਕੇ ਆਈਏ। माँ हम दरबार लगाएंगे।
इधर आओ ना।
आए भाई guide map of inner fortification Golconda Fort. हाँ जी मैम, ਦੇਖੋ ਮੌਸਕ, ਹਾਂਜੀ, ਮਹਿਲ, open space, camel stable, well, ਇੱਥੇ ਅੱਛਾ ਖੂਹ ਸੀਗਾ। ਹਮ ਵਾਓ, ਹੈ ਨਾ। ਦਰਬਾਰ ਹਾਲ, ਆਪਾਂ ਦਰਬਾਰ ਹਾਲ ਨੂੰ ਜਾ ਰਹੇ ਹਾਂ। ਇੱਕ ਖੂਹ ਇੱਥੇ ਸੀਗਾ। ਇਹ ਹੈਗਾ ਧੋਬੀ ਘਾਟ, ਓਪਨ ਸਪੇਸ, ਲੰਗਰ ਖਾਨਾ, ਵੇ ਟੂ ਕੈਥੇਡਰਲ, ਮੋਸਕ, ਰਾਣੀ ਮਹਿਲ। ਅੱਛਾ, ਇੱਥੇ ਰਾਣੀ ਮਹਿਲ ਹੈ। ਹੂੰ ਹਾਂਜੀ, ਬਾਹਰ ਖਾਨਾ, ਬੁਰਜ ਕਿੰਨਾ ਘੈਂਟ ਬਣਿਆ ਹੋਇਆ ਨਾ। ਚਲੋ ਪੱਥਰ ਤੇ।
ਸਾਲ ਪੁਰਾਣਾ ਪਹਿਲਾਂ ਦਾ ਬਣਿਆ।
ਹੂੰ
ਲਓ ਜੀ, ਸਭ ਤੋਂ ਪਹਿਲਾਂ ਸਾਨੂੰ ਦਰਬਾਰ ਹਾਲ ਦੇਖਣ ਦੀ ਇੱਛਾ ਹੋਈ ਤੇ ਪੌੜੀਆਂ ਅਸੀਂ ਚੜ੍ਹ ਕੇ ਜਾ ਰਹੇ ਹਾਂ। ਦੇਖਦੇ ਹਾਂ ਜਾ ਕੇ ਉੱਪਰ, ਮੈਨੂੰ ਨੇੜੇ ਜਿਹੇ ਲੱਗ ਰਿਹਾ। ਥੋੜ੍ਹੀਆਂ ਪੌੜੀਆਂ ਛੋਟੀਆਂ ਹੀ ਨੇ, ਚੜ੍ਹ ਜਾਂਦੇ ਹਾਂ ਆਸਾਨੀ ਦੇ ਨਾਲ ਆਪਾਂ। ਤੇ ਉੱਪਰ ਨੂੰ ਜਾ ਰਹੀਆਂ ਨੇ ਪੌੜੀਆਂ ਤੇ I think ਉੱਪਰ ਜਾ ਕੇ ਜਿਹੜਾ ਦਰਬਾਰ ਹਾਲ ਹੋਣਾ ਇਹਦੇ ਉੱਪਰ। ਤੇ ਚਲੋ ਆਪਾਂ ਚੱਲ ਕੇ ਵੇਖਦੇ ਹਾਂ ਦਰਬਾਰ ਹਾਲ ਕਿੱਦਾਂ ਦਾ ਹੁੰਦਾ ਸੀ ਤੇ ਕੀ ਕੁਛ ਹੁੰਦਾ ਸੀ। ਪਰ ਮੈਂ ਹੈਰਾਨ ਆ ਬਈ ਇਹ ਨਕਸ਼ਾ ਜਿਹਾ ਤਾਂ ਠੀਕ ਆ, ਓਕੇ ਬਣਿਆ ਹੋਇਆ, ਪਰ ਜਿਹੜਾ ਬੰਦਾ ਕਿਤੇ ਇੱਧਰ ਉੱਧਰ ਗਵਾਚ ਜਾਂਦਾ ਉਹ ਇੱਥੇ ਇੱਥੇ ਆਉਂਦਾ ਕਿਵੇਂ ਹੋਊ? ਮੈਂ ਤਾਂ ਹੈਰਾਨ ਆ, ਔਖਾ ਹੀ ਹੋ ਜਾਂਦਾ ਉਹ ਕੰਮ। ਓ ਮਾਈ ਗੋਡ, ਮੈਨੂੰ ਤਾਂ ਲੱਗਦਾ ਸੀ ਪੌੜੀਆਂ ਥੋੜ੍ਹੀਆਂ ਹੀ ਆ। ਆਹ ਦੇਖੋ ਜੀ ਹੈਦਰਾਬਾਦ ਦਾ ਵਿਊ ਇੱਥੋਂ, ਕਿਆ ਜ਼ਬਰਦਸਤ ਵਿਊ ਆ। ਜਿਵੇਂ ਜਿਵੇਂ ਆਪਾਂ ਉੱਪਰ ਜਾਂਦੇ ਜਾਵਾਂਗੇ, ਵਿਊ ਹੋਰ ਘੈਂਟ ਤੇ ਹੋਰ ਜ਼ਿਆਦਾ ਦਿਸਦਾ ਜਾਣਾ ਗਾ। ਤੇ ਜਿਹੜਾ ਮੇਰਾ ਵਹਿਮ ਸੀ ਵੀ ਪੌੜੀਆਂ ਥੋੜ੍ਹੀਆਂ ਹੀ ਆ, ਇਹ ਵਹਿਮ ਵੀ ਨਿਕਲਦਾ ਨਜ਼ਰ ਆ ਰਿਹਾ ਮੈਨੂੰ। ਤੇ ਆਹ ਤੁਸੀਂ ਦੇਖ ਸਕਦੇ ਹੋ ਜੀ ਖੂਹ, ਜਿਹੜਾ ਉਹ ਨਕਸ਼ੇ ਦੇ ਵਿੱਚ ਦਿਖਾਇਆ ਸੀਗਾ, ਉਹ ਵਾਲਾ ਖੂਹ ਆ ਗਿਆ ਇਹ ਪਾਣੀ। ਦੇਖ ਸਕਦੇ ਹੋ ਤੁਸੀਂ ਖੂਹ ਦਾ ਪਾਣੀ ਹੁਣ ਤਾਂ ਗੰਦਾ ਹੋ ਚੁੱਕਿਆ, ਪਰ ਉਹਨਾਂ ਸਮਿਆਂ ਦੇ ਵਿੱਚ ਪੀਣ ਲਈ ਪਾਣੀ ਦੀ ਵਰਤੋਂ ਇਹਨਾਂ ਖੂਹਾਂ ਦੇ ਵਿੱਚੋਂ ਕੀਤੀ ਜਾਂਦੀ ਸੀਗੀ।
ਲੋ ਵੀ ਦਰਬਾਰ ਪਹੁੰਚਣ ਵਾਲੇ ਹਾਂ ਅਸੀਂ। ਮਹਾਰਾਣੀ ਕੈਸੇ ਪਹੁੰਚਦੇ ਤੇ ਹੋ ਗਏ। ਹਾਂ, ਹੱਦ ਹੈ, ਰੋਜ਼ ਇੱਕ ਅੱਧੀ ਵਾਰ ਤਾਂ ਆਉਂਦੇ ਹੋਣੇ, ਦੋ ਦੋ ਵਾਰ। ਧੰਨ ਹੈ, ਮੈਨੂੰ ਲੱਗਦਾ ਸੀ ਅੱਠ ਨੌ ਸੌ ਪੌੜੀ ਲਗਾਤਾਰ ਹੀ ਚੜਿਆ ਏ। ਓਏ ਇੱਧਰ ਆ ਜਾਓ, ਆ ਜਾਓ। ਹਾਂ,
ਕਲਾਕਾਰ
हेलो हैदराबाद। ये दीर्घ दीर्घ त्रिकोणीय निर्मित एक सुंदर भवन है। उत्तरी दिशा में इसका प्रवेश द्वार है। वास्तव में इसका निर्माण एक समान घर के लिए किया गया था। इसे अबुल हसन कुतुब शाह सन हो हो कि शासन काल में जेल जेल खाना। अच्छा, ये जेल खाना है भाई, जेल खाना है, ये जेल है। ओ my God, इतने अंधेरे में कैसे रहते थे? हो, जय श्री राम मंदिर बना हुआ है। आगे कितने कितना बड़ा है सर? जितना दिख रहा है यहाँ इतना ही है। ओए लाइट जलाओ ओए। ये जेल थी पुरानी, पुरानी जेल, ਇੱਥੇ ਰਹਿੰਦੇ ਸੀਗੇ ਲੋਕ। जेल खाना, जेल है जो कीड़ा।
सर कीड़ा। सर हमने हैदराबादी कीड़ा देख लिया।
ओ my God, ये तूने क्या देख लिया?
ਮੈਂ ਕਹਿੰਦਾ ਦਸ ਮਿੰਟ ਬੈਠੋ ਇੱਥੇ,
हाय हाय,
ਨਹੀਂ ਤਾਂ ਔਖਾ ਕੰਮ।
ओ भाई साहब, अभी और ऊपर है,
यहाँ पे खींच मेरी फोटो।
है ना? ਘੈਂਟ है ना?
ਆਪਣੇ ਤੋਂ ਉਹਦੀ ਐਸਜੀਪੀਸੀ ਵਾਲੇ ਉਹਦੀ ਜਗ੍ਹਾ ਤੇ ਕੁਛ
ਓਏ ਇੱਥੇ ਇੱਕ ਫੋਟੋ ਕਰ।
ਪੰਜਾਬ ਆਏ ਆਈ ਜਾਂਦਾ ਪੰਜਾਬ ਮੋਬਾਈਲ ਟੈਲੀਫੋਨ।
ਚੱਲ ਕੇ ਆਏ।
जाएंगे।
इधर सुनो रागनी, जल्दी जाके आओ, इधर ही खड़ा हूँ मैं।
ਚੱਲ ਕੇ ਆਈਏ ਯਾਰ, ਮੰਦਿਰ ਤਾਂ ਜਾਏ ਆਉਣੇ, ਆ ਜਾਓ।
राम राम पंडित जी।
चलें। यह किले में सबसे ऊपरी सतह पर निर्मित दो मंजिला निर्माण है। इसकी ऊपरी धुत नहीं है। इसके बीचों बीच दर्शकी के लिए एक मंडप है। इस दो मंजिला भवन का दीवाने खास और दर्शकों को मन, के मंडप को दीवाने आम कहते हैं। अच्छा, ये ऊपर है, इसको देखने के लिए इतनी चढ़ाई चढ़ी है भाई ਅਸੀਂ। देखो, चलो।
ये एक दूसरे को मम्मी मासी क्यों बोलती हैं?
हैं ਕੀ ਹੈ?
ਇੱਧਰ ਹੀ ਦੁਬਾਰਾ ਹੀ।
ਚਲੋ ਫਿਰ।
ਹਨੇਰਾ ਹੋਣਾ ਹੁਣ ਤੁਹਾਨੂੰ ਪਤਾ।
हाँ अरे यार, वाह। ओए, वो कौन सा स्कूल कुछ है? ये है भाई दीवाने खास। ये है दीवाने खास, जहाँ दीवान लगता था। क्या बात है, जबरदस्त।
यहाँ से दिखता पूरा।
हम्म ओ my God.
यहाँ देखो, थोड़ा पीछे रहो।
क्या बात है यार।
ਜਾਂਦੀਆਂ ਹੋਈਆਂ ਲੈਣੀਆਂ ਪੈਣੀਆਂ ਵੀ ਸਾਨੂੰ।
ਆਹੋ, ਕਿੰਨਾ ਸੋਹਣਾ ਹੈ ਯਾਰ, कितना बड़ा और कितना सुंदर। इतने बड़े बड़े महल ਹੁੰਦੇ ਸੀਗੇ। ਵਾਓ। ਆਹ ਦੇਖ ਲਓ ਬਈ।
ਚੱਪਲਾਂ ਤੋੜਤੀਆਂ ਭਰਾਵ ਨੇ।
ਭਾਜੀ ਧੱਕਾ, ਭਾਜੀ ਧੱਕਾ ਕਰੀ ਜਾਂਦੇ ਹੋ।
ਬੱਬੂ ਵੀਰੇ, ਏਦਾਂ ਦੀ
ਇਹ ਗੱਲ ਨਹੀਂ, ਚੱਪਲ ਪਹਿਲਾਂ ਹੀ ਟੁੱਟਣ ਵਾਲੀ ਸੀ।
ਏਦਾਂ ਨਾ ਧੱਕਾ
ਬੱਬੂ ਵੀਰੇ, ਚੱਪਲ ਪਹਿਲਾਂ ਹੀ ਟੁੱਟਣ ਵਾਲੀ ਸੀ, ਇਲਜ਼ਾਮ ਨਾ ਲਾ।
ਚੱਪਲ ਵਿਚਾਰੀ ਵੀ ਕਹਿੰਦੀ ਉਹ ਚੰਗੀ ਗੱਲ ਆ, ਮੈਂ ਟੁੱਟ ਗਈ। ਲੱਲੂ ਰਾਮ, ਉਹ ਮੈਂ ਹਾਏ ਨੀ ਮੇਰਾ ਲੱਲੂ ਰਾਮ। ਮੇਰੇ ਫੋਨ ਦਾ ਕੀ ਚੜ ਤਰਬੋ ਹੁਣ ਬਸ ਕਰ।
ਲਓ ਜੀ, ਅਸੀਂ ਹੁਣ ਸੁੱਖੀ ਸਾਂਦੀ ਵਾਪਸ ਜਾ ਰਹੇ ਹਾਂ। ਬਹੁਤ ਹੀ ਜ਼ਿਆਦਾ ਸੋਹਣਾ ਮਹਿਲ ਬਣਿਆ ਹੋਇਆ। ਸਾਰੀਆਂ ਜਗ੍ਹਾ ਜੋ ਆਪਾਂ ਟੀਵੀਆਂ 'ਚ ਵੇਖਦੇ ਹਾਂ, ਉਹ ਹਜੇ ਤੱਕ ਬਰਕਰਾਰ ਨੇ ਤੇ ਬਸ ਹੁਣ ਰੱਬ ਥੱਲੇ ਲੈ ਜੇ।
ਕੀ ਕਹਿੰਦੀ ਮੈਂ ਤਾਂ ਆਪਣੇ ਖੁਸ਼ ਹੋ ਜਾ ਕੀ ਫੋਟੋ।
ਬੱਬੂ ਵੀਰੇ, ਇੱਥੇ ਤਾਂ ਡਰ ਲੱਗਦਾ ਹੈ। ਇਹ ਹੂੰ ਹੂੰ ਜੇਲਾਂ ਸੀ ਇਹ ਬੱਬੂ ਵੀਰੇ। ਹੋ ਮਾਈ ਗੋਡ, ਆਹ ਜੇਲਾਂ ਸੀ ਦਰਬਾਰ ਦੇ ਵਿੱਚ, ਇੱਥੇ ਰੱਖਿਆ ਜਾਂਦਾ ਸੀ ਮਹਿਲ ਦੇ ਵਿੱਚ ਕੈਦੀਆਂ ਨੂੰ। ਆਹ ਦੇਖੋ ਜੀ, ਇਹ ਹੈਗੀਆਂ ਪੁਰਾਣੀਆਂ ਜੇਲਾਂ ਜਿੱਥੇ ਮਹਿਲ ਦੇ ਵਿੱਚ ਕੈਦੀਆਂ ਨੂੰ ਰੱਖਿਆ ਜਾਂਦਾ ਸੀ। ਡਰ ਆਉਂਦਾ ਯਾਰ, ਅੱਗੇ ਦੀ ਅੱਗੇ ਪਤਾ ਨਹੀਂ ਕਿੰਨੀ ਦੂਰ ਹੈ। ਆਹ ਦਰਬਾਰ ਸਾਰਾ ਘੁੰਮਿਆ ਆ, ਜੇਲਾਂ ਆ ਗਈਆਂ ਆਪਣੀਆਂ, ਤੇ ਇੱਥੋਂ ਅਸੀਂ ਬਹੁਤ ਉੱਪਰੋਂ ਆਏ ਆ। ਹੁਣ ਅਸੀਂ ਬਾਹਰ ਨੂੰ ਚੱਲੇ ਹਾਂ। ਕਹਿੰਦੇ ਸਿਗਰਟ ਨਹੀਂ ਪੀਣੀ, ਉਹ ਤਾਂ ਆਪਾਂ ਪੀਂਦੇ ਨਹੀਂ ਹੈਗੇ। ਆਹ ਆ ਗਿਆ ਜੀ ਪਾਰਕ, ਇੱਥੇ ਮਹਾਰਾਣੀ ਪਾਰਕ ਦੇ ਵਿੱਚ ਬੈਠਿਆ ਕਰਦੇ ਸੀਗੇ ਰਾਣੀਆਂ ਮਹਾਰਾਣੀ। ਆਹ ਦੇਖੋ, ਬਹੁਤ ਅੱਗੇ ਅੱਗੇ ਤੱਕ ਆ ਜੇਲਾਂ ਹੀ ਆ ਜਿਹੜੀਆਂ ਆਪਾਂ ਵੇਖ ਕੇ ਆਏ ਹੁਣੇ। ਲਓ ਜੀ, ਇਹ ਕੀ ਆਪਾਂ ਵੇਖਦੇ ਹਾਂ ਕਿਲਾ ਗੋਲਕੁੰਡਾ। ਹਮ, ਸੋ
ਹਾਂਜੀ, ਬਹੁਤ ਹੀ ਸੋਹਣਾ ਬਣਿਆ ਹੋਇਆ ਮਹਿਲ ਤੇ ਹਿਸਟਰੀ ਦੱਸ ਕੇ ਸਾਰੀ ਤੁਹਾਡਾ ਟਾਈਮ ਤਾਂ ਨਹੀਂ ਵੇਸਟ ਕੀਤਾ, ਕਿਉਂਕਿ ਅੱਜ ਕੱਲ੍ਹ ਇੰਟਰਨੈਟ ਤੋਂ ਸਾਰਾ ਕੁਝ ਸਰਚ ਕੀਤਾ ਜਾ ਸਕਦਾ। ਤੁਹਾਨੂੰ ਮਹਿਲ ਵਿਖਾਇਆ, ਗੋਲਕੁੰਡਾ ਮਹਿਲ ਹੈ, ਫੋਰਟ ਹੈ, ਕਿਲ੍ਹਾ, ਜਿੱਥੇ ਵੱਖ-ਵੱਖ ਸਮੇਂ ਦੇ ਵੱਖ-ਵੱਖ ਰਾਜੇ ਆ ਜਿਹੜੇ ਇੱਥੇ ਰਹਿੰਦੇ ਰਹੇ ਆ। ਸੋ ਵਧੀਆ ਬਣੀ ਹੋਈ ਚੀਜ਼ ਆ ਤੇ ਦੇਖਣ ਵਾਲੀ ਚੀਜ਼ ਆ ਹੈਦਰਾਬਾਦ ਦੇ ਵਿੱਚ। ਚਾਰ ਮੀਨਾਰ ਹੋ ਗਿਆ, ਇਨੋਰਬਿਟ ਮਾਲ ਹੋ ਗਿਆ ਐਂਡ ਇਹ ਗੋਲਕੁੰਡਾ ਫੋਰਟ ਹੋ ਗਿਆ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਇਹ ਵੇਖਣ ਵਾਲੀਆਂ ਤੇ ਜ਼ਰੂਰ ਵੇਖਿਓ ਜੇ ਤੁਸੀਂ ਹੈਦਰਾਬਾਦ ਜਾਂਦੇ ਹੋ। ਅਸੀਂ ਦੇਖ ਚੱਲੇ, ਹੁਣ ਅਸੀਂ ਬਾਹਰ ਨਿਕਲਣ ਲੱਗੇ ਹਾਂ ਇੱਥੋਂ ਤੇ ਸ਼ਾਮ ਕਾਫੀ ਹੋ ਚੁੱਕੀ ਆ, ਸੱਤ ਵੱਜ ਚੁੱਕੇ ਨੇ। ਸਾਢੇ ਛੇ ਦਾ ਟਾਈਮ ਸੀ ਪਰ ਅਸੀਂ ਸੱਤ ਵਜਾ ਤੇ ਸੱਤ ਸਵਾ ਸੱਤ, ਸੱਤ ਵੱਜ ਕੇ ਅੱਠ ਮਿੰਟ ਹੋਏ ਪਏ ਆ, ਸਵਾ ਸੱਤ ਦੇ ਨੇੜੇ ਆ ਟਾਈਮ। ਤੇ ਹੁਣ ਆਪਾਂ ਇੱਥੇ ਥੋੜ੍ਹੀਆਂ ਜਿਹੀਆਂ ਫੋਟੋਆਂ ਜਿਹੀਆਂ ਕਰਾਉਣੀਆਂ ਤੇ ਉਦੋਂ ਬਾਅਦ ਆਪਾਂ ਚੱਲਦੇ ਹਾਂ। ਆਹ ਜਿਹੜੀ ਜਗ੍ਹਾ ਇੱਥੇ ਖਾਸ ਕਰ ਇਹ ਫੋਟੋਆਂ ਕਰਾਉਣ ਲਈ ਹੈ, ਇੱਥੇ ਸਾਰੇ ਕਰਾ ਰਹੇ ਨੇ ਫੋਟੋਆਂ ਜਿਹੀਆਂ ਤੇ ਫਿਰ ਆਪਾਂ ਵੀ ਕਰਾ ਲੈਂਦੇ ਹਾਂ ਦੋ ਚਾਰ। ਉਸ ਤੋਂ ਬਾਅਦ ਆਪਾਂ ਚੱਲਦੇ ਹਾਂ ਜੀ। ਇੱਥੇ ਫੋਟੋ ਸ਼ੂਟ ਵੀ ਹੁੰਦਾ ਹੈਗਾ, ਪ੍ਰੀ ਵੈਡਿੰਗ ਹੋ ਗਿਆ, ਵੈਡਿੰਗ ਸ਼ੂਟ ਹੋ ਗਏ, ਤੇ ਉਹ ਸਾਰੇ ਇੱਥੇ ਸ਼ੂਟ ਵੀ ਕਰੇ ਜਾਂਦੇ ਆ। ਤੇ ਆਪਾਂ ਹੁਣ ਚੱਲੇ ਹਾਂ ਤੇ ਗੋਲਕੁੰਡਾ ਫੋਰਟ ਦਾ ਜਿਹੜਾ ਹਿਸਟਰੀ ਹੈ, ਜੇ ਤੁਸੀਂ ਤੁਹਾਨੂੰ ਵਧੀਆ ਲੱਗਿਆ ਤਾਂ ਜ਼ਰੂਰ ਵੇਖਿਓ ਕੱਢ ਕੇ।
ऐसे निकल रही है फोटो। ये यहाँ पता नहीं क्या है। ਆ ਉਹ ਜਗ੍ਹਾ ਜਿੱਥੋਂ ਤਾੜੀ ਮਾਰਦੇ ਸੀ ਤਾਂ ਉੱਪਰ ਮਹਿਲ ਦੇ ਉੱਪਰ ਸੁਣ ਸੁਣ ਜਾਂਦੀ ਸੀਗੀ। ਜਦੋਂ ਇਹ ਕਿਲ੍ਹਾ ਜਿੱਤਿਆ ਗਿਆ ਸੀ ਤਾਂ ਕਹਿੰਦੇ ਜਿਹੜਾ ਬੰਦਾ ਇੱਥੇ ਰੱਖਿਆ ਹੋਇਆ ਸੀਗਾ ਉਹ ਗੱਦਾਰੀ ਕਰ ਗਿਆ, ਉਹਨੇ ਇੱਥੇ ਤਾੜੀ ਮਾਰ ਕੇ ਸਿਗਨਲ ਨਹੀਂ ਦਿੱਤਾ ਵੀ ਹਮਲਾ ਹਮਲਾ ਹੋਣ ਵਾਲਾ। ਸੋ ਤਾਂ ਕਰਕੇ ਇੱਥੋਂ ਜਿਹੜਾ ਜਦੋਂ ਤਾੜੀ ਮਾਰੀ ਤਾਂ ਤਾੜੀ ਨਹੀਂ ਮਾਰੀ ਉਹਨੇ, ਸੋ that's why ਜਿਹੜਾ ਇਹ ਕਿਲ੍ਹਾ ਦੁਸ਼ਮਣਾਂ ਨੇ ਜਿੱਤ ਲਿਆ ਸੀਗਾ। ਉਹ ਤੋਂ ਬਾਅਦ ਇਹ ਜਿੱਤਿਆ ਗਿਆ, ਅਦਰਵਾਈਜ਼ ਇੱਥੋਂ ਤਾੜੀ ਵੱਜਦੀ ਸੀ, ਉਹ ਉੱਪਰ ਪਤਾ ਲੱਗ ਜਾਂਦਾ ਸੀ ਵੀ ਹਮਲਾ ਹੋਣ ਵਾਲਾ। ਸੋ ਇਹ ਵੀ ਇੱਕ ਇਤਿਹਾਸ ਹੈ ਇਸ ਕਿਲ੍ਹੇ ਦਾ।
ਹਾਂਜੀ, ਪਿੱਛੇ ਜਿਹੜਾ ਬਰਾਂਡਾ ਜਿਹਾ ਆਪਾਂ ਹੁਣੇ ਵੇਖ ਕੇ ਆਏ ਹਾਂ, ਇਹਦਾ ਇਹਦੇ ਬਾਰੇ ਦੱਸਣ ਦੀ ਤੁਹਾਡੇ ਨਾਲ ਗੱਲ ਹੋਈ ਸੀ ਵੀਡੀਓ ਦੀ ਸ਼ੁਰੂਆਤ ਦੇ ਵਿੱਚ। ਵੈਸੇ ਮੈਂ ਦੱਸਿਆ ਪਰ ਰੌਲਾ ਰੱਪਾ ਬਹੁਤ ਜ਼ਿਆਦਾ ਪੈ ਰਿਹਾ ਸੀ, ਤੋਂ ਹੋ ਸਕਦਾ ਤੁਹਾਨੂੰ ਸਮਝ ਨਾ ਲੱਗੀ ਹੋਵੇ। ਆਪਾਂ ਇੱਕ ਵਾਰੀ ਦੁਬਾਰੇ ਦੱਸ ਦਿੰਦੇ ਹਾਂ। ਜਿਹੜੀ ਉਹ ਜਗ੍ਹਾ ਉੱਥੇ ਉਹ ਬਰਾਂਡਾ ਜਿਹਾ ਬਣਾਇਆ ਹੋਇਆ ਸੀਗਾ ਅਤੇ ਉੱਥੇ ਇੱਕ ਬੰਦਾ ਹਮੇਸ਼ਾ ਡਿਊਟੀ 'ਤੇ ਰਹਿੰਦਾ ਸੀਗਾ। ਉਹ ਆਲਵੇਜ਼ ਉੱਥੇ ਹੀ ਖੜ੍ਹਾ ਰਹਿੰਦਾ ਸੀਗਾ ਅਤੇ ਉਹ ਜਦੋਂ ਵੀ ਮਹਿਲ ਦੇ ਨੇੜੇ ਉਹਨੂੰ ਕੋਈ ਦੁਸ਼ਮਣ ਨਜ਼ਰ ਆਉਂਦਾ ਸੀ ਕਿਲ੍ਹੇ ਦੇ ਆਸ-ਪਾਸ, ਤਾਂ ਉਹ ਉੱਥੋਂ ਤਾੜੀ ਮਾਰਦਾ ਸੀ। ਤਾਂ ਜਦੋਂ ਉੱਥੇ ਤਾੜੀ ਮਾਰਦਾ ਸੀਗਾ ਤਾਂ ਜਿਹੜੀ ਉਹ ਤਾੜੀ ਦੀ ਗੂੰਜ ਸੀ, ਤਾੜੀ ਦੀ ਆਵਾਜ਼ ਸੀ, ਉਹ ਉੱਪਰ ਦੀਵਾਨ ਜਿਹੜਾ ਬਣਿਆ ਹੋਇਆ, ਦਰਬਾਰ ਬਣਿਆ ਹੋਇਆ ਗਾ, ਉੱਥੇ ਸੁਣਦੀ ਸੀਗੀ ਅਤੇ ਸਾਰੇ ਜਿਹੜੇ ਹੈਗੇ ਉਹ ਅਲਰਟ ਹੋ ਜਾਂਦੇ ਸੀਗੇ। ਤਾਂ ਜਦੋਂ ਉਹ ਅਲਰਟ ਹੋ ਜਾਂਦੇ ਸੀ ਤਾਂ ਦੁਸ਼ਮਣ ਦੇ ਨਾਲ ਨਜਿੱਠਣ ਦਾ ਪਹਿਲਾਂ ਹੀ ਤਿਆਰੀ ਕਰ ਲੈਂਦੇ ਸੀ। ਪਰ ਜਦੋਂ ਇਹ ਕਿਲ੍ਹਾ ਪਹਿਲੀ ਵਾਰ ਜਿੱਤਿਆ ਗਿਆ ਸੀ ਤਾਂ ਜਿਹੜਾ ਉਹ ਬੰਦਾ ਸੀ ਉਹ ਗੱਦਾਰੀ ਕਰ ਗਿਆ ਸੀ, ਵਿਕ ਗਿਆ ਸੀ ਅਤੇ ਉਹਨੇ ਉੱਥੋਂ ਤਾੜੀ ਨਹੀਂ ਮਾਰੀ ਸੀ। That's why ਜਿਹੜਾ ਕਿਲ੍ਹਾ ਜਿੱਤਿਆ ਗਿਆ ਸੀਗਾ ਪਹਿਲੀ ਵਾਰੀ।